ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ? ਤੇ ਸਾਡੇ ਨਾ ਅੱਜ ਬਹੁਤ ਸੋਹਣੀ ਧੁੱਪ ਨਿਕਲੀ ਸੀਗੀ। ਦੇਖੋ, ਸਾਡੇ ਵੀਕ ਹੋ ਗਿਆ, ਸਾਡੇ ਮੀਂਹ ਨਹੀਂ ਆਇਆ, ਪਰ ਸਾਡੇ ਠੰਡ ਬਹੁਤ ਹੈ। ਤੁਹਾਨੂੰ ਨਾ ਦੂਰੋਂ ਦੇਖੋ, ਕੀ ਕਹਿੰਦੇ ਨੇ, ਦੂਰ ਪਹਾੜ ਵੀ ਦਿਖਦੇ ਆ ਤੇ ਉਹਨਾਂ ਤੇ ਨਾ ਸਨੋ ਪਈ ਹੋਈ ਹੈ ਦੇਖੋ। ਤੇ ਦੂਰੋਂ ਨਾ ਸਨਲਾਈਟ ਵਿੱਚ, ਸੂਰਜ ਦੀ ਰੋਸ਼ਨੀ 'ਚ ਇੰਨੀ ਚਮਕਦੀ ਹੈ ਤੇ ਬਹੁਤ ਸੋਹਣੀ ਲੱਗਦੀ ਹੈ। ਤੇ ਹੁਣ ਨਾ ਮੈਂ ਲੰਚ ਦੀ ਪ੍ਰਿਪਰੇਸ਼ਨ ਕਰ ਰਹੀ ਸੀਗੀ ਤੇ ਸਬਜ਼ੀ ਬਣਾਉਣੀ ਸੀਗੀ ਤੇ ਮੈਂ ਬਣਾ ਰਹੀ ਹਾਂ ਭਰਵਾਂ ਸ਼ਿਮਲਾ ਮਿਰਚਾਂ। ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਕਿ ਮੈਂ ਸ਼ਿਮਲਾ ਮਿਰਚਾਂ ਭਰ ਕੇ ਕਿਵੇਂ ਬਣਾਉਣੀ ਆ। ਤੇ ਚਲੋ ਹੁਣ ਆਪਾਂ ਬਣਾਉਣੇ ਆ ਸਬਜ਼ੀ। ਮੈਂ ਨਾ ਪਹਿਲਾਂ ਹੀ ਥੋੜ੍ਹੀ ਜਿਹੀ ਪ੍ਰਿਪਰੇਸ਼ਨ ਕਰਕੇ ਰੱਖ ਲਈ ਸੀ। ਜਿਵੇਂ ਆ ਸ਼ਿਮਲਾ ਮਿਰਚਾਂ ਨੇ, ਇਹਨਾਂ ਨੂੰ ਨਾ ਮੈਂ ਉੱਪਰੋਂ ਕੱਟ ਕੇ ਤੇ ਅੰਦਰੋਂ ਕਲੀਨ ਕਰਕੇ ਧੋ ਕੇ ਰੱਖ ਲਿਆ ਸੀਗਾ। ਤੇ ਇੱਕ ਹੋਰ, ਇਹ ਨਾ ਪੰਜਾਬੀ ਦੁਕਾਨ ਤੋਂ ਸ਼ਿਮਲਾ ਮਿਰਚਾਂ ਮਿਲਦੀਆਂ ਨੇ। ਜਦੋਂ ਵੀ ਤੁਸੀਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣੀ ਹੁੰਦੀ ਹੈ ਨਾ, ਤੁਸੀਂ ਆਹ ਵਾਲੀਆਂ ਸ਼ਿਮਲਾ ਮਿਰਚਾਂ ਲੈ ਕੇ ਆਇਆ ਕਰੋ। ਇਹਨਾਂ ਦੀ ਸਬਜ਼ੀ ਬੜੀ ਕਰਾਰੀ ਬਣਦੀ ਹੈ, ਕਿਉਂਕਿ ਇਹਨਾਂ ਨੇ ਨਾ ਮਤਲਬ ਇੱਕ ਤਾਂ ਇਹ ਛੋਟੀਆਂ ਛੋਟੀਆਂ ਹੁੰਦੀਆਂ ਤੇ ਇੱਕ ਇਹਨਾਂ ਦਾ ਜਿਹੜਾ ਛਿਲਕ ਹੁੰਦਾ ਨਾ ਉੱਪਰ, ਇਹ ਬੜਾ ਪਤਲਾ ਹੁੰਦਾ ਹੈ ਤੇ ਛੇਤੀ ਕੁੱਕ ਵੀ ਹੋ ਜਾਂਦੀਆਂ ਨੇ। ਤੇ ਜਿਹੜੀ ਆਪਾਂ ਦੂਜੀ ਸ਼ਿਮਲਾ ਮਿਰਚ ਵੱਡੇ ਵਾਲੀ ਲੈ ਕੇ ਆਉਂਦੇ ਆ ਨਾ, ਉਹ ਸੈਲਡ ਵਿੱਚ ਗੁੱਡ ਲੱਗਦੀ ਹੈ, ਉਹ ਕੁਕਿੰਗ ਵਿੱਚ ਵਧੀਆ ਨਹੀਂ ਲੱਗਦੀ ਹੈਗੀ, ਉਹਦਾ ਟੇਸਟ ਵਧੀਆ ਨਹੀਂ ਹੁੰਦਾ। ਤੇ ਚਲੋ ਹੁਣ ਆਪਾਂ ਬਣਾਉਂਦੇ ਆ ਰੈਸਪੀ। ਉਹਦੇ ਲਈ ਨਾ ਮੈਂ ਸਟਫਿੰਗ ਵਾਸਤੇ ਜਿਵੇਂ ਗਾਰਲਿਕ, ਲਸਣ ਲਿਆ, ਪਿਆਜ਼ ਲਿਆ, ਹਰੀ ਮਿਰਚ ਲਈ ਹੈ, ਟਮਾਟਰ ਲਿਆ ਤੇ ਮੇਰੇ ਕੋਲ ਪਨੀਰ ਪਿਆ ਸੀਗਾ, ਮੈਂ ਪਨੀਰ ਦੀ ਸਟਫਿੰਗ ਕਰਾਂਗੀ। ਆਇਲ ਹੈ, ਆਮਚੂਰ ਹੈ, ਮਿਰਚਾਂ ਨੇ, ਹਲਦੀ ਹੈ, ਗਰਮ ਮਸਾਲਾ ਹੈ, ਜੀਰਾ ਹੈ ਤੇ ਨਮਕ ਹੈ। ਤੇ ਹੁਣ ਆਪਾਂ ਨਾ ਗੈਸ ਔਨ ਕਰ ਲਿਆ ਤੇ ਪੈਨ ਨੂੰ ਕਰਾਂਗੇ ਹੀਟ ਅਪ ਤੇ ਇਹਦੇ ਵਿੱਚ ਪਾਵਾਂਗੇ ਆਇਲ। ਤੇ ਹੁਣ ਨਾ ਆਪਾਂ ਆਇਲ ਪਾ ਲਿਆ ਤੇ ਆਇਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ। ਜੀਰਾ ਸੌਟੇ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਸਣ, ਪਿਆਜ਼ ਤੇ ਹਰੀ ਮਿਰਚ ਪਾ ਦਿੱਤੀ ਹੈ ਤੇ ਇਹਨੂੰ 2 ਕੁ ਮਿੰਟ ਲਈ ਬਸ ਸੌਟੇ ਕਰ ਲਾਂਗੇ ਤਾਂ ਕਿ ਪਿਆਜ਼ ਦਾ ਕੱਚਾਪਨ ਜਿਹਾ ਚਲਾ ਜਾਏ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਨਾ ਪਿਆਜ਼ ਆਪਣੇ ਸੌਟੇ ਹੋ ਗਏ ਸੀ ਤੇ ਮੈਂ ਇਹਦੇ ਵਿੱਚ ਪਾ ਦਿੱਤਾ ਟਮਾਟਰ ਤੇ 2-3 ਮਿੰਟ ਟਮਾਟਰ ਨੂੰ ਵੀ ਭੁੰਨ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੀ ਕਰਾਂਗੇ ਸੀਜ਼ਨਿੰਗ। ਆਪਾਂ ਜ਼ਿਆਦਾ ਨਹੀਂ ਪਕਾਉਣਾ ਹੈਗਾ ਹਰ ਚੀਜ਼ ਨੂੰ, ਥੋੜਾ ਜਿਹਾ ਕਰੰਚ ਆਵੇ। ਜਦੋਂ ਆਪਾਂ ਸਬਜ਼ੀ ਨੂੰ, ਜਦੋਂ ਸ਼ਿਮਲਾ ਮਿਰਚ ਤੇ ਸਟਫਿੰਗ ਭਰ ਕੇ ਆਪਾਂ ਦੁਬਾਰਾ ਇਹਨੂੰ ਬਣਾਵਾਂਗੇ ਨਾ, ਤੇ ਉਦੋਂ ਇਹ ਆਲਰੇਡੀ ਫਿਰ ਵੀ ਕੁੱਕ ਹੋ ਜਾਣਗੇ। ਸੋ ਇਹਨੂੰ ਜ਼ਿਆਦਾ ਨਹੀਂ ਆਪਾਂ ਪਕਾਉਣਾ ਹੈਗਾ, ਥੋੜਾ ਜਿਹਾ ਕਰੰਚ ਆਏ ਜਿਵੇਂ ਓਨੀਅਨ ਦਾ ਜਾਂ ਟਮਾਟਰ ਦੀ ਬਾਈਟ ਆਏ ਤਾਂ ਉਹ ਬੜੀ ਵਧੀਆ ਲੱਗਦੀ ਹੈ। ਸੋ ਤੁਸੀਂ ਹੁਣ ਇਹ ਨਾ ਸੋਚਿਓ ਕਿ ਮੈਂ ਬਸ ਪੰਜ ਹੀ ਸ਼ਿਮਲਾ ਮਿਰਚਾਂ ਬਣਾ ਰਹੀ ਹਾਂ। ਅਸੀਂ ਦੋ ਹੀ ਜਣੇ ਆ ਖਾਣ ਵਾਲੇ, ਸੋ ਇਸ ਲਈ ਸਾਨੂੰ ਪੰਜ ਹੀ ਬਹੁਤ ਨੇ। ਤੁਸੀਂ ਆਪਦੀ ਕੁਆਂਟੀਟੀ ਦੇ ਹਿਸਾਬ ਨਾਲ ਬਣਾ ਸਕਦੇ ਹੋ, ਜਿੰਨੇ ਤੁਸੀਂ ਘਰ ਦੇ ਮੈਂਬਰ ਹੋ।
ਸੋ ਆਹ ਦੇਖੋ, ਹੁਣ ਆਪਣਾ ਟਮਾਟਰ ਮਸ਼ੀ ਹੋਣ ਲੱਗ ਗਿਆ, ਗਲ ਗਿਆ ਥੋੜ੍ਹਾ ਜਿਹਾ, ਤਾਂ ਹੁਣ ਆਪਾਂ ਇਹਦੇ ਵਿੱਚ ਸਾਰੇ ਸੀਜ਼ਨਿੰਗ ਪਾ ਦੇਵਾਂਗੇ। ਆਪਾਂ ਇਹਦੇ ਵਿੱਚ ਨਮਕ, ਮਿਰਚ, ਹਲਦੀ ਤੇ ਥੋੜ੍ਹਾ ਜਿਹਾ ਅਮਚੂਰ ਪਾ ਦਿੱਤਾ ਤੇ ਇਹਨੂੰ ਸੌਟੇ ਕਰ ਲਾਂਗੇ। ਤੇ ਅੱਜ ਨਾ ਮੇਰੇ ਕੋਲ ਧਨੀਆ ਨਹੀਂ ਹੈਗਾ ਹਰਾ ਵਾਲਾ, ਨਹੀਂ ਤਾਂ ਮੈਂ ਧਨੀਆ ਵੀ ਜ਼ਰੂਰ ਪਾਉਂਦੀ ਹਾਂ, ਮੈਨੂੰ ਬੜਾ ਵਧੀਆ ਲੱਗਦਾ ਪਾਉਣਾ, ਪਰ ਅੱਜ ਹੈ ਨਹੀਂ, ਸੋ ਅੱਜ ਆਪਾਂ ਐਵੇਂ ਹੀ ਸਾਰ ਲਾਂਗੇ। ਸੋ ਨਾ ਇੱਕ ਮੈਂ ਜਦੋਂ ਸ਼ਿਮਲਾ ਮਿਰਚ ਬਣਾਉਣੀ ਆ ਤਾਂ ਮੈਂ ਇੱਕ ਟਵਿਸਟ ਦਿੰਦੀ ਆ ਸਬਜ਼ੀ ਨੂੰ। ਸੋ ਤੁਸੀਂ ਵੀਡੀਓ ਦੇ ਨਾਲ ਨਾ ਬਣੇ ਰਹੋ, ਮੈਂ ਤੁਹਾਨੂੰ ਅੱਗੇ ਦੱਸੂੰਗੀ ਕਿ ਮੈਂ ਇਹਦੇ ਵਿੱਚ ਕੀ ਟਵਿਸਟ ਦਿੱਤਾ। ਤੇ ਹੁਣ ਆਪਾਂ ਇਹਨੂੰ 2 ਕੁ ਮਿੰਟ ਸੌਟੇ ਕਰਨੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਨੀਰ ਪਾ ਕੇ ਉਹਨੂੰ 2 ਤੋਂ 3 ਮਿੰਟ ਲਈ ਉਹਨੂੰ ਵੀ ਕੁੱਕ ਕਰ ਲਾਂਗੇ। ਹੁਣ ਨਾ ਆਪਾਂ ਪਨੀਰ ਵਿੱਚ ਪਾ ਦਿੱਤਾ, ਆਪਣਾ ਮਸਾਲਾ ਕੁੱਕ ਹੋ ਗਿਆ ਸੀ ਤੇ ਹੁਣ ਆਪਾਂ ਪਨੀਰ ਪਾ ਦਿੱਤਾ। ਤੇ ਹੁਣ ਬਸ ਇਹਨੂੰ ਥੋੜ੍ਹੀ ਦੇਰ ਲਈ, 3 ਤੋਂ 4 ਕੁ ਮਿੰਟ ਲਈ ਬਸ ਇਹਨੂੰ ਕੁੱਕ ਕਰਾਂਗੇ ਤਾਂ ਕਿ ਚੰਗੀ ਤਰ੍ਹਾਂ ਸਾਰੇ ਮਸਾਲੇ ਪਨੀਰ ਦੇ ਵਿੱਚ ਆਪਣਾ ਫਲੇਵਰ ਛੱਡ ਦੇਣ ਤੇ ਮਿਕਸ ਹੋ ਜਾਣ। ਤੇ ਫਿਰ ਬਸ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ। ਸੋ ਹੁਣ ਆਪਣਾ ਪਨੀਰ ਭੁੰਨਿਆ ਗਿਆ ਤੇ ਆਪਾਂ ਥੋੜ੍ਹਾ ਜਿਹਾ ਪਾ ਦਿੱਤਾ ਗਰਮ ਮਸਾਲਾ ਇਹਦੇ ਵਿੱਚ ਤੇ ਹੁਣ ਆਪਾਂ ਇਹਨੂੰ ਕਰ ਦਿਆਂਗੇ ਮਿਕਸ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਤੇ ਫਿਲਿੰਗ ਆਪਣੀ ਹੋ ਗਈ ਹੈ ਰੈਡੀ। ਤੇ ਹੁਣ ਆਪਾਂ ਗੈਸ ਕਰ ਦਿਆਂਗੇ ਬੰਦ ਤੇ ਇਹਨੂੰ ਹੁਣ ਆਪਾਂ ਰੂਮ ਟੈਂਪਰੇਚਰ ਤੇ ਲੈ ਕੇ ਆਉਣਾ, ਕਿਉਂਕਿ ਹਲੇ ਇਹ ਬਹੁਤ ਗਰਮ ਹੈ, ਹਲੇ ਆਪਾਂ ਇਹਨੂੰ ਨਾ ਸ਼ਿਮਲਾ ਮਿਰਚਾਂ ਵਿੱਚ ਸਟਫਿੰਗ ਨਹੀਂ ਕਰ ਸਕਦੇ। ਹੁਣ ਨਾ ਆਪਣੀ ਜਿਹੜੀ ਸ਼ਿਮਲਾ ਮਿਰਚ ਦੀ ਸਟਫਿੰਗ ਸੀ ਨਾ, ਉਹ ਬਣ ਕੇ ਠੰਡੀ ਹੋ ਗਈ ਹੈ। ਤੇ ਮੈਂ ਆਖਿਆ ਸੀ ਨਾ ਰੈਸਪੀ 'ਚ ਇੱਕ ਟਵਿਸਟ ਹੈ, ਤੁਸੀਂ ਮੇਰੇ ਨਾਲ ਬਣੇ ਰਹੋ। ਸੋ ਉਹੀ ਮੈਂ ਨਾ ਇਹ ਸਟਫਿੰਗ ਵਿੱਚ ਨਾ ਮੋਜ਼ਰੇਲਾ ਚੀਜ਼ ਪਾ ਲੈਂਦੀ ਹਾਂ, ਥੋੜ੍ਹਾ ਜਿਹਾ ਮਿਕਸ ਕਰ ਲੈਂਦੀ ਹਾਂ। ਇਹਦਾ ਨਾ ਫਲੇਵਰ ਬੜਾ ਵਧੀਆ ਆਉਂਦਾ। ਜਦੋਂ ਇਹ ਕੁੱਕ ਹੋ ਜਾਂਦੀਆਂ ਨੇ ਸ਼ਿਮਲਾ ਮਿਰਚ ਨਾ, ਉਦੋਂ ਇਹਦਾ ਫਲੇਵਰ ਇੰਨਾ ਵਧੀਆ ਆਉਂਦਾ ਹੈ ਨਾ, ਤੁਸੀਂ ਬਣਾ ਕੇ ਦੇਖਿਓ। ਤੇ ਥੋੜ੍ਹੀ ਜਿਹੀ ਹੁਣ ਮੈਂ ਜਿਵੇਂ ਇਹਦੇ 'ਚ ਥੋੜ੍ਹਾ ਜਿਹਾ ਚੀਜ਼ ਪਾਇਆ ਨਾ, ਹੁਣ ਥੋੜ੍ਹੀ ਜਿਹੀ ਪੀਜ਼ਾ ਸੀਜ਼ਨਿੰਗ ਵੀ ਪਾ ਲੂੰਗੀ ਤੇ ਉਹਦੇ ਨਾਲ ਬਿਲਕੁਲ ਡਿਫਰੈਂਟ ਫਲੇਵਰ ਆਉਣ ਲੱਗ ਜਾਂਦਾ। ਸੋ ਹੁਣ ਆਪਾਂ ਇਹ ਠੰਡੀ ਹੋ ਗਈ ਹੈ ਸਾਰੀ ਸਟਫਿੰਗ ਤੇ ਹੁਣ ਆਪਾਂ ਇਹਨੂੰ ਨਾ ਸ਼ਿਮਲਾ ਮਿਰਚ ਵਿੱਚ ਫਿਲ ਕਰਨੇ ਆ। ਹੁਣ ਆਪਾਂ ਸਾਰੀ ਸਟਫਿੰਗ ਆ ਦੇਖੋ ਸ਼ਿਮਲਾ ਮਿਰਚਾਂ 'ਚ ਭਰ ਲਈ ਹੈ, ਹਨਾ। ਤੇ ਆਪਾਂ ਇਹਨੂੰ ਬਣਾਵਾਂਗੇ ਏਅਰ ਫਰਾਇਰ 'ਚ। ਮੈਂ ਨਾ ਏਅਰ ਫਰਾਇਰ ਨੂੰ ਪਹਿਲਾਂ ਹੀ ਥੋੜ੍ਹੀ ਦੇਰ ਲਈ ਗਰਮ ਕਰਕੇ ਰੱਖ ਲਿਆ ਸੀ। ਤੇ ਜਦੋਂ ਮੈਂ ਏਅਰ ਫਰਾਇਰ ਯੂਜ਼ ਕਰਨੀ ਹੈ ਨਾ, ਮੈਂ ਐਵੇਂ ਦੀਆਂ ਸ਼ੀਟਸ ਮੰਗਵਾਈਆਂ ਹੋਈਆਂ ਨੇ ਤੇ ਮੈਂ ਇਹ ਵਾਲੀਆਂ ਸ਼ੀਟਸ ਇਹਦੇ ਵਿੱਚ ਐਵੇਂ ਕਰਕੇ ਰੱਖ ਦਿੰਦੀ ਹਾਂ ਤਾਂ ਕਿ ਏਅਰ ਫਰਾਇਰ ਦੇ ਨੀਚੋਂ ਜਿਹੜਾ ਹੈ ਨਾ ਉਹਦਾ ਬਾਕਸ ਉਹ ਖਰਾਬ ਨਾ ਹੋਏ ਤੇ ਵਾਰੀ-ਵਾਰੀ ਆਪਾਂ ਨੂੰ ਇਹਨੂੰ ਕਲੀਨ ਨਾ ਕਰਨਾ ਪਵੇ। ਇਹ ਬਸ ਇਹ ਮਤਲਬ ਜੋ ਵੀ ਕੁਛ ਹੁੰਦਾ ਨਾ, ਜੋ ਵੀ ਕੁਛ ਆਪਾਂ ਬਣਾਉਂਦੇ ਆ ਤੇ ਉਹ ਜਿਵੇਂ ਕਈ ਵਾਰੀ ਪੀਜ਼ਾ ਵਗੈਰਾ ਗਰਮ ਕਰੀਦਾ ਜਾਂ ਕੁਛ ਵੀ ਬਣਾਈਦਾ, ਚੀਜ਼ ਇਹਦੇ ਉੱਤੇ ਹੀ ਲੱਗਦਾ, ਨੀਚੇ ਨਹੀਂ ਜਾਂਦਾ। ਸੋ ਇਹਦਾ ਬਾਟਮ ਸਾਫ਼ ਹੀ ਰਹਿੰਦਾ। ਸੋ ਹੁਣ ਆਪਾਂ ਇਹਨਾਂ ਸ਼ਿਮਲਾ ਮਿਰਚਾਂ ਤੇ ਸਾਰੀ ਚੀਜ਼ ਇੱਕ ਵਾਰੀ ਫਿਰ ਤੋਂ ਉੱਪਰ ਪਾ ਦਿੱਤਾ। ਤੇ ਹੁਣ ਨਾ ਮੇਰੇ ਕੋਲ ਆਹ ਵਾਲੀ ਸੀਜ਼ਨਿੰਗ ਹੈ, ਮੈਂ ਆਹ ਸੀਜ਼ਨਿੰਗ ਹਮੇਸ਼ਾ ਘਰੇ ਰੱਖਨੀ ਆ। ਇਹ ਮਿਕਸਡ ਨੇ, ਇਹ ਆਪਾਂ ਨੂੰ ਕੋਸਕੋ ਤੋਂ ਵੀ ਮਿਲ ਜਾਂਦੇ ਨੇ, ਸੁਪਰ ਸਟੋਰ ਤੋਂ ਵੀ। ਜ਼ਰੂਰ ਲਿਆ ਕੇ ਰੱਖਿਆ ਕਰੋ, ਇਹਦਾ ਫਲੇਵਰ ਬਹੁਤ ਵਧੀਆ ਹੈ। ਤੇ ਹੁਣ ਨਾ ਥੋੜ੍ਹੀ ਜਿਹੀ ਆਪਾਂ ਇਹਨੂੰ ਇੱਥੇ ਪਲੇਟ ਤੇ ਪਾ ਲਾਂਗੇ ਤੇ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ ਨਾ, ਆਪਾਂ ਉਨੀ ਉਨੀ ਇਹਨਾਂ ਪੀਜ਼ਾ ਸੀਜ਼ਨਿੰਗ ਨਾ ਇਹਨਾਂ ਮਿਰਚਾਂ ਤੇ ਪਾ ਲਾਂਗੇ। ਤੇ ਜਦੋਂ ਤੁਸੀਂ ਇਹਨੂੰ ਏਅਰ ਫਰਾਈ ਕਰਨਾ ਹੈ ਨਾ, ਉਦੋਂ ਹਲਕੇ ਹੱਥ ਨਾਲ ਤੁਸੀਂ ਇਹਦੇ ਉੱਤੇ ਆਇਲ ਲਾ ਲੈਣਾ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਏਅਰ ਫਰਾਇਰ ਵਿੱਚ ਰੱਖ ਦੇਣਾ। ਤੁਸੀਂ ਇਹਨੂੰ ਪੈਨ 'ਚ ਵੀ ਬਣਾ ਸਕਦੇ ਹੋ, ਪਰ ਪੈਨ 'ਚ ਇਹ ਹੈ ਕਿ ਆਪਾਂ ਨੂੰ ਜ਼ਿਆਦਾ ਆਇਲ ਯੂਜ਼ ਕਰਨਾ ਪੈਂਦਾ ਹੈ ਤੇ ਏਅਰ ਫਰਾਇਰ ਵਿੱਚ ਬਿਲਕੁਲ ਹੀ ਲੈਸ ਆਇਲ ਨਾਲ ਕੁਕਿੰਗ ਹੋ ਜਾਂਦੀ ਹੈ। ਸੋ ਮੈਂ ਇਹਨੂੰ ਤਾਂ ਕਰਕੇ ਏਅਰ ਫਰਾਇਰ 'ਚ ਬਣਾ ਰਹੀ ਹਾਂ। ਆਪਾਂ ਇਹਨਾਂ ਨੂੰ ਏਅਰ ਫਰਾਇਰ 'ਚ ਰੱਖ ਦਿੱਤਾ ਤੇ ਹੁਣ ਆਪਾਂ ਇਹਨੂੰ, ਮੈਂ ਏਅਰ ਫਰਾਇਰ ਦਾ ਟੈਂਪਰੇਚਰ ਰੱਖਿਆ 320 ਤੇ ਹੁਣ ਆਪਾਂ ਇਹਨੂੰ ਮਤਲਬ 10 ਕੁ ਮਿੰਟ ਲਈ ਰੱਖਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੈੱਕ ਕਰ ਲਾਂਗੇ ਕਿ ਬਣੀਆਂ ਨੇ ਜਾਂ ਹੋਰ ਥੋੜਾ ਟਾਈਮ ਲੈਂਦੀਆਂ ਨੇ। ਸੋ ਹੁਣ ਆਪਾਂ, ਮੇਰੇ ਏਅਰ ਫਰਾਇਰ ਨੂੰ ਨਾ ਕੋਈ ਪ੍ਰੋਬਲਮ ਹੋ ਗਈ ਸੀ, ਚੱਲਦਾ ਚੱਲਦਾ ਆਪੇ ਹੀ ਬੰਦ ਹੋ ਗਿਆ। ਸੋ ਹੁਣ ਆਪਾਂ ਜਿੰਨੀ ਕਸਰ ਰਹਿ ਗਈ ਨਾ ਸ਼ਿਮਲਾ ਮਿਰਚਾਂ ਨੂੰ, ਆਪਾਂ ਉਹ ਨਾ ਪੈਨ ਦੇ ਵਿੱਚ ਸੌਟੇ ਕਰ ਲਾਂਗੇ। ਸੋ ਆਪਾਂ ਨਾ ਸ਼ਿਮਲਾ ਮਿਰਚਾਂ ਨੂੰ ਟ੍ਰਾਂਸਫਰ ਕਰ ਲਿਆ ਪੈਨ ਦੇ ਵਿੱਚ ਤੇ ਉੱਤੋਂ ਆਪਾਂ ਲਾ ਦਾਂਗੇ ਲਿਡ ਤੇ ਹੁਣ ਵੇਟ ਕਰਾਂਗੇ ਇਹਨੂੰ ਪੱਕਣ ਦੇ ਲਈ। ਇਹਨੂੰ ਟਾਈਮ ਲੱਗ ਜਾਣਾ ਹਲੇ, ਕਿਉਂਕਿ ਸ਼ਿਮਲਾ ਮਿਰਚਾਂ ਹਲੇ ਕੱਚੀਆਂ ਹੀ ਸੀਗੀਆਂ ਤੇ ਮੇਰਾ ਏਅਰ ਫਰਾਇਰ ਹੋ ਗਿਆ ਬੰਦ। ਚਲੋ ਹੁਣ ਵੇਟ ਕਰਦੇ ਹਾਂ। ਆਪਾਂ ਆਪਣੀਆਂ ਸਟਫਡ ਜਿਹੜੀਆਂ ਸ਼ਿਮਲਾ ਮਿਰਚਾਂ ਨੇ, ਉਹਨਾਂ ਨੂੰ ਕਰਾਂਗੇ ਚੈੱਕ। ਆ ਦੇਖੋ, ਇਹ ਨਾ ਹੁਣ ਹੌਲੀ ਹੌਲੀ ਬਣਨ ਲੱਗ ਗਈਆਂ। ਸੋ ਹੁਣ ਆਪਾਂ ਵੇਟ ਕਰਨੀ ਆ, ਹਲੇ ਥੋੜੀ ਜਿਹੀ ਕਸਰ ਹੈ। ਤੇ ਤੁਸੀਂ ਇਹਨੂੰ ਨਾ ਐਵੇਂ ਵੀ ਖਾ ਸਕਦੇ ਹੋ, ਐਵੇਂ ਹੀ ਬੜੀਆਂ ਸਵਾਦ ਲੱਗਦੀਆਂ ਨੇ ਜਦੋਂ ਇਹ ਪੱਕ ਜਾਂਦੀਆਂ ਨੇ। ਤੇ ਤੁਸੀਂ ਇਹਨੂੰ ਪਰੌਂਠੀ ਨਾਲ, ਰੋਟੀ ਨਾਲ, ਜਿਹਦੇ ਨਾਲ ਮਰਜ਼ੀ ਖਾ ਲਓ, ਇਹ ਬੜੀਆਂ ਸਵਾਦ ਲੱਗਦੀਆਂ ਨੇ। ਇਹਨਾਂ ਨੂੰ ਲੈ ਕੇ ਜਾਣਾ ਆਫਿਸ 'ਚ ਲੰਚ ਲਈ। ਸੋ ਮੈਂ ਹੁਣ ਇੱਕ ਐਵੇਂ ਦਾ ਕੰਟੇਨਰ ਲੈ ਲਿਆ ਤੇ ਆਪਾਂ ਇਹਨਾਂ ਨੂੰ ਕਰ ਦਿਆਂਗੇ ਇਹਦੇ ਵਿੱਚ ਸ਼ਿਫਟ ਤੇ ਉੱਤੋਂ ਪਾਵਾਂਗੇ ਆਪਾਂ ਇਹਦੇ ਉੱਪਰ ਚਾਟ ਮਸਾਲਾ ਤੇ ਥੋੜੀ ਜਿਹੀ ਕਸੂਰੀ ਮੇਥੀ। ਤੇ ਮੈਂ ਇਹਨੂੰ ਟਰਾਈ ਕਰਾਂਗੀ। ਪਰੌਂਠੀ ਬਣਾਈ ਹੈ, ਦਹੀਂ ਬਣਾਇਆ ਹੈ ਤੇ ਨਾਲ ਹੈ ਸੈਲਡ। ਤੇ ਤੁਸੀਂ ਆਪਦੇ ਮਨ ਮੁਤਾਬਿਕ ਜਿਹੜੀ ਵੀ ਚੀਜ਼ ਨਾਲ ਮਰਜ਼ੀ ਬਣਾਓ ਤੇ ਟਰਾਈ ਕਰੋ, ਬਹੁਤ ਟੇਸਟੀ ਲੱਗਦੀਆਂ ਨੇ, ਬਹੁਤ ਵਧੀਆ ਲੱਗਦੀਆਂ ਨੇ। ਪਰ ਸੌਰੀ ਕਿ ਮੇਰਾ ਏਅਰ ਫਰਾਇਰ ਵਿੱਚੋਂ ਖਰਾਬ ਹੋ ਗਿਆ ਤੇ ਮੈਨੂੰ ਪੈਨ 'ਚ ਬਣਾਉਣੀਆਂ ਪਈਆਂ, ਪਰ ਬਣਦੀਆਂ ਬਹੁਤ ਸਵਾਦ ਨੇ। ਤੁਸੀਂ ਜ਼ਰੂਰ ਬਣਾ ਕੇ ਦੇਖੋ। ਤੇ ਇੱਕ ਮੇਰੇ ਕੋਲ ਅੱਜ ਹਰੀਆ ਧਨੀਆ ਨਹੀਂ ਹੈਗਾ, ਸੋ ਮੈਂ ਹਰੀਆ ਧਨੀਆ ਨਹੀਂ ਪਾਇਆ ਇਹਦੇ ਉੱਪਰ। ਤੇ ਮੈਨੂੰ ਹਰ ਚੀਜ਼, ਮੈਨੂੰ ਧਨੀਆ ਬਹੁਤ ਵਧੀਆ ਲੱਗਦਾ, ਉਹਦਾ ਫਲੇਵਰ ਹੀ ਬੜਾ ਵਧੀਆ ਲੱਗਦਾ। ਸੋ ਧਨੀਆ ਮਿਸ ਹੋ ਗਿਆ। ਸੋ ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ।